ਸਜੇ ਹੋਈ ਸੰਗਤ ਅਸੀਸ ਬਖਸ਼ੋ ਆਖੋ ਜੀਉ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਕਹਿੰਦੇ ਠੰਡੇ ਠਾਰ ਬੰਦਿਆਂ ਨੂੰ ਦੱਬ ਲਿੰਦੇ ਲੋਕ ਇੱਥੇ ਜੋ ਦਾਵਾ ਹਰ ਕੋਈ ਕਰਦਾ ਹੈ ਚਾਨੇ ਉੱਤੇ ਜਾਣਦਾ ਤਾਂ ਵੀ ਤਾਂ ਵੀ ਮਾ ਜੰਮੇ ਯੋਧਾ ਸੂਰਬੀਰ ਇੱਥੇ ਜਿਹੜਾ ਸੂਰਜ ਦੀ ਅੱਖ ਵਿੱਚ ਅੱਖ ਪਾਉਣੀ ਜਾਣਦਾ ਜਪ ਕੇ ਅਕਾਲ ਉਹਨਾਂ ਕਾਲ ਹੁੰਦਾ ਕੀਤਾ ਵਸ ਕਰ ਧਰਮ ਦੀ ਦੁਨੀਆ ਚ ਅਤ ਜਾਣਾ ਹੁੰਦਾ ਏ ਕੁਝ ਕੁ ਸਿਰਾਂ ਨੂੰ ਹੁੰਦਾ ਵਰਦਾਨ ਧਰੋ ਆਇਆ ਉਹਨਾਂ ਝੁਕਣਾ ਨਹੀਂ ਹੁੰਦਾ ਲੱਥ ਜਾਣਾ ਹੁੰਦਾ ਏ ਉਹਨਾਂ ਝੁਕਣਾ ਨਹੀਂ ਹੁੰਦਾ ਲੱਠ ਜਾਣਾ ਹੁੰਦਾ ਆਪਾਂ ਜਿਸ ਸੰਬੰਧ ਚ ਇੱਥੇ ਸਾਰੇ ਇਕੱਠੇ ਆ ਬੈਠੇ ਆ ਪਰਿਵਾਰਕ ਇਕੱਤਰ ਹੋਏ ਆ ਇਹ ਕਿਸੇ ਨੂੰ ਦੱਸਣ ਦੀ ਜਾਂ ਕਿਸੇ ਨੂੰ ਪੁੱਛਣ ਦੀ ਲੋੜ ਨਹੀਂ ਕਿ ਕਿਉਂ ਆ ਇੱਥੇ ਅੱਜ 12 14 ਦਿਨ ਹੋ ਚੱਲੇ ਨੇ ਔਰ ਜਿਹਦੇ ਵਿੱਚ ਡਿਬੜੂਗੜ੍ਹ ਤਿੰਨ ਸਿੰਘਾਂ ਦੀ ਜਿਹੜੀ ਹਾਲਤ ਹੈ ਉਹ ਬੜੀ ਗੰਭੀਰ ਹੈ ਉਤੋਂ ਸਾਡੀ ਭੈਣ ਭਾਈ ਅਮਰਤਪਾਲ ਸਿੰਘ ਜੀ ਦੇ ਘਰੋਂ ਧਰਮਸਪਤ ਨੇ ਉਹਨਾਂ ਨੇ ਵੀ ਜਾਣ ਲਈ ਛਕਿਆ ਹਾਲਤ ਉਹਨਾਂ ਦੀ ਵੀ ਬੜੀ ਗੰਭੀਰ ਹੈ ਉਹ ਅਸਾਮ ਹੀ ਨੇ ਉੱਥੇ ਡਿਬੜੂਗੜ੍ਹੀ ਨੇ ਤੇ ਇਧਰ ਸਾਡਾ ਪਰਿਵਾਰ ਸਾਡੀ ਮਾਂ ਸਾਡੀਆਂ ਭੈਣਾਂ ਇਧਰ ਭੋਖੜ ਧਾਲ ਤੇ ਬੈਠੇ ਨੇ ਅਸੀਂ ਜੇ ਹਥਿਆਰ ਚੱਕੀਏ ਸੰਘਰਸ਼ ਦੀ ਗੱਲ ਕਰੀਏ ਤੇ ਸਾਡੇ ਤੇ ਦੋਸ਼ ਲੱਗ ਜਾਂਦਾ ਹੈ ਇਹ ਮਾਹੌਲ ਖਰਾਬ ਕਰਨ ਵਾਲੇ ਨੇ ਤੇ ਜੇ ਭੋਖੜ ਧਾਲ ਰੱਖੀਏ ਤੇ ਭੁਖ ਹੜਤਾਲ ਕਰਕੇ ਸਰਕਾਰਾਂ ਤੱਕ ਆਪਣੀ ਆਵਾਜ਼ ਪਹੁੰਚਾਉਣ ਦੀ ਕੋਸ਼ਿਸ਼ ਕਰੀਏ ਤੇ ਸਾਨੂੰ ਕਹਿਣ ਲੱਗ ਜਾਂਦੇ ਨੇ ਇਹ ਤਾਂ ਜੀ ਸਿੱਖੀ ਦਾ ਸਿਧਾਂਤ ਨਹੀਂ ਹੈ ਮੈਂ ਇੱਕ ਗੱਲ ਕਰਾਂ ਮੈਂ ਛੋਟੀ ਜੀ ਤੁਸੀਂ ਜਿੱਧਰ ਨੂੰ ਮਰਜ਼ੀ ਤੁਰ ਲਓ ਇਤਨਾ ਕਿਸੇ ਪਿੰਡ ਦੇ ਵਿੱਚ ਗੌਰ ਕਰਿਓ ਜੇ ਸਾਖੀਵਾਲ ਇਹਨੂੰ ਮਜ਼ਾਕ ਵਿੱਚ ਨਾ ਲਿਓ ਜੇ ਇੱਕ ਪਿੰਡ ਦੇ ਵਿੱਚ ਚੋਰ ਸੀ ਤਿੰਨ ਪੱਕੇ ਚੋਰੀ ਕਰਦੇ ਨਿੱਕੀ-ਮੋਟੀ ਆਪਣਾ ਗੁਜ਼ਾਰਾ ਚਲਾ ਲੈਂਦੇ ਤੇ ਉਹਨਾਂ ਨੇ ਸੋਚਿਆ ਵੀ ਜਿਸ ਪਿੰਡ ਵਿੱਚ ਆਪਾਂ ਰਹਿੰਦੇ ਆ ਸਾਡੇ ਤਾਂ ਪਿੰਡ ਦਾ ਇੱਕ ਚੌਧਰੀ ਬੜਾ ਅਮੀਰ ਹੈ ਵੀ ਆਪਾਂ ਉਸ ਚੌਧਰੀ ਨੂੰ ਕਿਉਂ ਨਾ ਲੁੱਟੀਏ ਨਾਲੇ ساری ਉਮਰ ਦੀਆਂ ਰੋਟੀਆਂ ਨਾਲੇ ਪਰਿਵਾਰ ਸੁਖੀ ਆਪਾਂ ਨਿੱਕੇ-ਨਿੱਕੇ ਚੋਰੀਆਂ ਕਰਦੇ ਰਹਿੰਦੇ ਆ ਉਹਨਾਂ ਨੇ ਵੀ ਉਹਨਾਂ ਤੋਂ ਬਣਾਈ ਗੌਰ ਕਰਿਓ ਇਕਾਗਰਤਾ ਬਣਾਓ ਜੇ ਇਸ ਗੱਲ 'ਵਲ ਬੜਾ ਵੱਡਾ ਕੌਮ ਦਾ ਦੁਖਾਂਤ ਲੈ ਕੇ ਇੱਥੇ ਬੈਠੇ ਆਂ ਤੇ ਇਸ ਦੁਖਾਂਤ ਦੇ ਵਿੱਚੋਂ ਅਸੀਂ ਆਪਣੀ ਕੌਮ ਦਾ ਭਵਿੱਖ ਸਿਰਜਣਾ ਹੈ ਜਿ ਜਿੱਥੇ ਬੈਠੇ ਆਂ ਤੇ ਅਸੀਂ ਆਪਣੇ ਭਰਾਵਾਂ ਦਾ ਆਪਣੇ ਕੌਮ ਦਾ ਇਤੋਂ ਭਵਿੱਖ ਵੇਖਣਾ ਵੀ ਭਵਿੱਖ ਕੀ ਆ ਸਾਡਾ ਉਹ ਜਦੋਂ ਉਹਨਾਂ ਨੇ ਵੇਦ ਬਣਾਈ ਵੀ ਅੱਜ ਇਸ ਅਮੀਰ ਸਾਡੇ ਪਿੰਡ ਦਾ ਜਿਹੜਾ ਇਹਦੇ ਘਰ ਚੋਰੀ ਕਰਾਂਗੇ ਜਦੋਂ ਚੋਰੀ ਕਰਨ ਗਏ ਉਨੇ ਘਰ ਦੇ ਵਿੱਚ ਨਾ ਕੁੱਤੇ ਰੱਖੇ ਸੀ ਕੁੱਤੇ ਉਹ ਜਦੋਂ ਕੰਨ ਟੱਪਣ ਲੱਗੇ ਕੁੱਤੇ ਭੌਂਕੇ ਜਦੋਂ ਕੁੱਤੇ ਭੌਂਕੇ ਮਾਲਕ ਜਾਗ ਗਿਆ ਦਰਵਾਜ਼ਾ ਖੋਲ੍ਹਿਆ ਉਹਨੇ ਵੇਖਿਆ ਕੀ ਹੈ ਤੇ ਉਹ ਉਸੇ ਵੇਲੇ ਚੋਰ ਭੱਜ ਗਏ ਚੋਰੀ ਕਰਦੀ ਸੁਖੀ ਨਾ ਰਹੀ ਕਿਉਂਕਿ ਕੁੱਤੇ ਭੌਂਕਣ ਲੱਗੇ ਇੱਕ ਦਿਨ ਛੱਡ ਕੇ ਫੇਰ ਉਪਰਾਲਾ ਕੀਤਾ ਚੋਰੀ ਦਾ ਫੇਰ ਉਹ ਕੁੱਤੇ ਵਫਾਦਾਰ ਸੀ ਘਰ ਦੀ ਰੋਟੀ ਖਾਂਦੇ ਸੀ ਵਫਾਦਾਰੀ ਕਰਦੇ ਨੇ ਭਾਵੇਂ ਡਾਂਗ ਮਾਰੋ ਤਾਂ ਵੀ ਵਫਾਦਾਰੀ ਕਰਦੇ ਨੇ ਉਹ ਫੇਰ ਗਏ ਕੁੱਤੇ ਫੇਰ ਭੰਕੇ ਤੇ ਮਾਲਕ ਨੂੰ ਫੇਰ ਜਾਗ ਆ ਗਈ ਚੋਰੀ ਫੇਰ ਨਾ ਆਈ ਤੇ ਆ ਕੇ ਸੋਚਦੇ ਨੇ ਆ ਕੀ ਕਰੀਏ ਸਾਡੇ ਕੋਲ ਤੇ ਚੋਰੀ ਨਹੀਂ ਹੋ ਰਹੀ ਕੁੱਤੇ ਬੜਾ ਤੰਗ ਕਰਦੇ ਨੇ ਕੁੱਤੇ ਭੌਂਕਦੇ ਨੇ ਕਿਸੇ ਨੇ ਕਿਹਾ ਵੀ ਆਪਾਂ ਕੁੱਤਿਆਂ ਨੂੰ ਨਾ ਦਵਾਈ ਪਾ ਦੇਨੇ ਆ ਕੋ ਖਵਾ ਕੇ ਮਾਰ ਦੇਨੇ ਆ ਉਹ ਕਹਿੰਦਾ ਨਹੀਂ ਜੇ ਆਪਾਂ ਕੁੱਤੇ ਮਾਰਦੇ ਤੇ ਲੋਕਾਂ ਨੇ ਆਪਾਂ ਨੂੰ ਆਪਾਂ ਨੂੰ ਕਹਣਾ ਬੜੇ ਨਰਦਈ ਬੰਦੇ ਨੇ ਆਪਣੇ ਨਾਲ ਹਮਦਰਦੀ ਨਹੀਂ ਕਰਨੀ ਕਿਸੇ ਨੇ ਇਹ ਕੰਮ ਗਲਤ ਹੋ ਜਾਏਗਾ ਇੱਕ ਕਹਿੰਦਾ ਫਿਰ ਕੀ ਕਰੀਏ ਕਹਿੰਦਾ ਆਪਾਂ ਇਹ ਗੱਲ ਪਿੰਡ ਚ ਫੈਲਾ ਦਈਏ ਵੀ ਇਸ ਮਾਲਕ ਦੇ ਬੰਦੇ ਦੇ ਅਮੀਰ ਬੰਦੇ ਆ ਜਿਹੜੇ ਕੁੱਤੇ ਨੇ ਉਹ ਹਲਕੇ ਹੋ ਗਏ ਨੇ ਉਹ ਕੁੱਤਾ ਲੈ ਕੇ ਜਦੋਂ ਕਮਾਨ ਤੁਰਿਆ ਪਹਿਲਾਂ ਆਇਆ ਉਹਨੇ ਕਿਹਾ ਵੀ ਤੇਰੇ ਕੁੱਤੇ ਤਾਂ ਹਲਕੇ ਹੋ ਗਏ ਉਹ ਕਹਿੰਦਾ ਨਹੀਂ ਕਹਿੰਦਾ ਤੈਨੂੰ ਤਾਂ ਪਤਾ ਨਹੀਂ ਲੱਗ ਰਿਹਾ ਤੇ ਹਲਕੇ ਹੋ ਗਏ ਨੇ ਦੂਜੇ ਨੇ 5 ਮਿੰਟਾਂ ਬਾਅਦ ਉਹ ਟੱਕਰਿਆ ਉਹ ਕਹਿੰਦਾ ਤੇਰੇ ਕੁੱਤੇ ਹਲਕੇ ਹੋ ਗਏ ਇਹ ਨੁਕਸਾਨ ਕਰਨਗੇ ਤੀਜਾ ਮਿਲਿਆ ਉਹ ਕਹਿੰਦਾ ਤੇਰੇ ਕੁੱਤੇ ਹਲਕੇ ਹੋ ਗਏ ਨੇ ਉਹ ਤੇਰਾ ਨੁਕਸਾਨ ਕਰਨਗੇ ਜਦੋਂ ਮਾਲਕ ਨੂੰ ਤਿੰਨ ਚਾਰ ਬੰਦਿਆਂ ਨੇ ਆਹ ਗੱਲ ਵਾਰ-ਵਾਰ ਕਹੀ ਉਹ ਮਾਲਕ ਜਿਹਦੇ ਕੁੱਤੇ ਬੜੇ ਵਫਾਦਾਰ ਸੀ ਉਹ ਆਪਣੇ ਘਰ ਜਾਂਦਾ ਤੇ ਉਹਨਾਂ ਕੁੱਤਿਆਂ ਨੂੰ ਗੋਲੀ ਮਾਰ ਕੇ ਮਾਰ ਦਿੰਦਾ ਵੀ ਮੇਰੇ ਕੁੱਤੇ ਜਿਹੜੇ ਨੇ ਉਹ ਹਲਕੇ ਹੋ ਗਏ ਨੇ ਤੇ ਅੱਜ ਫਿਰ ਇੱਕ ਗੱਲ ਯਾਦ ਰੱਖਿਓ ਜੇ ਅਸੀਂ ਵੀ ਗੁਰੂ ਨਾਨਕ ਦੇ ਘਰ ਦੇ ਕੁੱਤੇ ਆ ਹਉ ਕੁਕਰ ਆਪਾਂ ਸ਼ਬਦ ਵਰਤਦੇ ਆਂ ਪਾਣੀ 'ਚ ਵੀ ਤੇਰੇ ਦਰ ਤੇ ਕੁੱਤੇ ਆਂ ਤੇ ਅਸੀਂ ਭੌਂਕਦੇ ਰਹਿਣਾ ਅਸੀਂ ਆਪਣੀ ਡਿਊਟੀ ਲਾਂਦੇ ਰਹਿਣਾ ਤੇ ਜਦੋਂ ਪਰ ਅਸੀਂ ਆਪਣੀ ਡਿਊਟੀ ਕਾਹਾਂਗੇ ਭਾਈ ਅਮਰਤਪਾਲ ਸਿੰਘ ਹੋਰਾਂ ਨੇ ਉਹ ਜਦੋਂ ਆਪਣੀ ਉਹ ਡਿਊਟੀ ਨਭਾਈ ਉਹ ਕੁਕਰ ਗੁਰੂ ਘਰ ਦਾ ਉਹ ਗੁਰੂ ਨਾਨਕ ਦੇ ਘਰ ਦਾ ਦਾਸ ਜਦੋਂ ਲੱਗਾ ਪੈਰਾ ਦੇਣਾ ਤੇ ਸਾਡੇ ਲੋਕਾਂ ਨੇ ਏਜੰਸੀਆਂ ਬਦਨਾਮੀ ਫਿਰ ਬਦਨਾਮੀ ਕੀਤੀ ਜਾਂਦੀ ਹੈ ਇਹ ਤਾਂ ਏਜੰਸੀਆਂ ਦਾ ਬੰਦਾ ਹੈ ਇਹਨੂੰ ਫਿੱਟ ਕੀਤਾ ਗਿਆ ਇਹ ਪੈਸੇ ਇਕੱਠੇ ਕਰ ਰਿਹਾ ਹੈ ਇਹ ਲੋਕਾਂ ਦੇ ਪੁੱਤ ਮਰਾਏਗਾ ਇਹ ਤਾਂ ਉਹਦੇ ਉੱਤੇ ਦੋਸ਼ ਲਾ ਕੇ ਉਹਨੂੰ ਮਾੜਾ ਬੋਲ ਕੇ ਉਹਨੂੰ ਏਜੰਸੀਆਂ ਦਾ ਕਹਿ ਕੇ ਉਸ ਬੰਦੇ ਦੇ ਖਿਲਾਫ ਉਹਦੇ ਕੌਮ ਦੇ ਬੰਦੇ ਖੜੇ ਕਰ ਦਿੱਤੇ ਇਹ ਸਿਸਟਮ ਬਣਿਆ ਹੋਇਆ ਹੈ ਔਰ ਇਹ ਹੀ ਸਿਸਟਮ ਮੈਨਾਂ ਹੈਰਾਨ ਹੋ ਜਾਂਦਾ ਇੱਕ ਗੱਲ ਮੈਂ ਇਹ ਬੇਨਤੀ ਕਰਨਾ ਚਾਹਾਂਗਾ ਸਾਨੂੰ ਕੋਈ ਬੇਗਾਨਾ ਮੈਂ ਆਪਣੀ ਗੱਲ ਵੀ ਕਰ ਰਿਹਾ ਇੱਥੇ ਕੋਈ ਮਾਰ ਨਹੀਂ ਸਕਦਾ ਦੁੱਖ ਪਤਾ ਕਦੋਂ ਲੱਗਦਾ ਅੱਜ ਮੰਨ ਲਓ ਜਦੋਂ ਭਾਈ ਅੰਮ੍ਰਿਤਪਾਲ ਸਿੰਘ ਪੰਜਾਬ ਆਇਆ ਕਿਉਂਕਿ ਵੀਰਦੀਪ ਸਿੰਘ ਸ਼ਹੀਦ ਭਰਾ ਵੀਰ ਤਲਜੀਤ ਸਿੰਘ ਕਲਸੀ ਵੀਰ ਅੰਮ੍ਰਿਤਪਾਲ ਸਿੰਘ ਵੀਰ ਅਵਤਾਰ ਸਿੰਘ ਖੰਡਾ ਵੀਰ ਦੋਕੇ ਬਾਪੂ ਅਜਮੇਰ ਸਿੰਘ ਵੀਰ ਦੇਵਗਨ ਦਾਸ ਅਸੀਂ ਸਰੀਰਕ ਤੌਰ ਤੇ ਭਾਵੇਂ ਕਦੇ ਮਿਲਦੇ ਸੀ ਪਰ ਅਸੀਂ ਵਰਚੁਅਲ ਗੂਗਲ ਮੀਟਿੰਗ ਸਾਡੀ ਦੂਜੇ ਦਿਨ ਤੀਜੇ ਦਿਨ ਦੋ-ਦੋ ਘੰਟੇ ਤਿੰਨ-ਤਿੰਨ ਘੰਟੇ ਸਾਡੀ ਮੀਟਿੰਗ ਜਲਦੀ ਹੁੰਦੀ ਸੀ ਜਿਹੜੀ ਮੈਂ ਗੱਲ ਕਰਨ ਲੱਗਾ ਵੀ ਜਦੋਂ ਤੱਕ ਸਾਨੂੰ ਸਾਡੇ ਲੋਕ ਨੇ ਸਾਨੂੰ ਸਮਝਦੇ ਅਸੀਂ ਉਦੋਂ ਤੱਕ ਕਾਮਯਾਬੀ ਦੀਆਂ ਪੌੜੀਆਂ ਨਹੀਂ ਚੜ ਸਕਦੇ ਸਾਨੂੰ ਬਗਾਨਾ ਕਦੇ ਨੁਕਸਾਨ ਨਹੀਂ ਪਹੁੰਚਾ ਸਕਦਾ ਨੁਕਸਾਨ ਸਾਨੂੰ ਆਪਣੇ ਪਹੁੰਚਾਉਂਦੇ ਨੇ ਕਿਵੇਂ ਜਦੋਂ ਵੀਰ ਅੰਮ੍ਰਿਤਪਾਲ ਸਿੰਘ ਜੀ ਤੁਰੇ ਸਾਡੀ ਬਰੋ ਚਾ ਕੇ ਖੜੇ ਹੋਗੇ ਨਾ ਅਖੇ ਜੀ ਇਹ ਤਾਂ ਸੰਤਾ ਦੀ ਨਕਲ ਕਰਦਾ ਤੇ ਮੈਂ ਫਿਰ ਇੱਕ ਬੇਨਤੀ ਕਰਾਂ ਕਿਹਦੀ ਨਕਲ ਕਰੀਏ ਸਰਸੇ ਵਾਲੇ ਦੀ ਕਰੀਏ ਜਵਾਬ ਦਿਓ ਸਰਸੇ ਵਾਲੀ ਨਕਲ ਕਰੀਏ ਜਾਂ ਆਸਾ ਰਾਮ ਦੀ ਨਕਲ ਕਰੀਏ ਦੱਸੋ ਨਕਲ ਕੇ ਦੀ ਕਰੀਏ ਸਾਡੇ ਲੋਕ ਸਾਨੂੰ ਬਦਨਾਮ ਕਿਵੇਂ ਜਦੋਂ ਵੀਰ ਅਮਰਤਪਾਲ ਸਿੰਘ ਮੈਂ ਕਹਿੰਦਾ ਲੋਕਾਂ ਦੇ ਹਾਲਾਤ ਵੇਖ ਲਓ ਜੇ ਜਦੋਂ ਫਰਾਰ ਹੋਏ ਸਾਈਡ ਤੇ ਹੋਏ ਲੈ ਇੱਕ ਡੱਕ ਸੂਰਮਾ ਸੀ ਹੋ ਗਿਆ ਫਰਾਰ ਲੋਕਾਂ ਦੇ ਪੁੱਤ ਬਣਾ ਤੇ ਚੱਲੇਗੀ ਗੱਲ ਜਦੋਂ ਅਮਰਤਪਾਲ ਸਿੰਘ ਨੇ ਆ ਕੇ ਗ੍ਰਿਫਤਾਰੀ ਦਿੱਤੀ ਇਹ ਤਾਂ ਸੈਟਿੰਗ ਕਰਕੇ ਆਇਆ ਸਰਕਾਰ ਦੇ ਨਾਲ ਇਹਨੇ ਤਾਂ ਗ੍ਰਿਫਤਾਰੀ ਦਿੱਤੀ ਆ ਅੱਜ ਅਮਰਪਾਲ ਸਿੰਘ ਦੀ ਰਿਹਾਈ ਹੋਵੇਗੀ ਸਾਡੇ ਲੋਕ ਪਤਾ ਹੀ ਕਰਨਗੇ ਇਹ ਪੁਲਿਸ ਨੇ ਸੈਟਿੰਗ ਕਰਕੇ ਆਇਆ ਇਹਦੀ ਰਿਹਾਈ ਤਾਂ ਆਈ ਤੇ ਰਿਹਾਈ ਨਹੀਂ ਸੀ ਹੋਣੀ ਜਦੋਂ ਘਰੇ ਆ ਗਿਆ 2 ਮਹੀਨੇ ਚੁੱਪ ਰਿਆ ਪਰਿਵਾਰ ਚ ਰਿਆ ਲੋਕਾਂ ਨੇ ਕਿਹਾ ਬੱਸ ਡਰ ਗਿਆ ਬੰਦਾ ਬਣਾ ਕੇ ਭੇਜਦਾ ਇਹ ਹੁਣ ਨਹੀਂ ਬੋਲ ਸਕਦਾ ਤੇ ਜਦੋਂ ਦੁਬਾਰਾ ਫੇਰ ਆ ਕੇ ਉਹਨੇ ਉਹ ਬੋਲ ਜੋ ਸਾਡੇ ਯੋਧਿਆਂ ਦੇ ਗੂੰਜਦੇ ਸੀ ਉਹਨੇ ਫੇਰ ਉਹੀ ਬੋਲ ਗੂੰਜਨੇ ਸ਼ੁਰੂ ਕਰ ਦਿੱਤੇ ਤੇ ਲੋਕਾਂ ਨੇ ਕਿਹਾ ਇਹ ਤਾਂ ਸਰਕਾਰਾਂ ਦਾ ਟਾਊਟ ਬਣ ਕੇ ਆਇਆ ਸਾਡੇ ਮੁੰਡੇ ਫੇਰ ਮਰ ਆਏਗਾ ਲੋਕ ਨਹੀਂ ਕਿਸੇ ਪਾਸੇ ਫੜ ਫੜ ਹੁੰਦੇ ਸਾਨੂੰ ਸਾਨੂੰ ਵੀ ਕਹਿੰਦੇ ਲੋਕ ਮੈਂ ਮੈਂ ਡਰ ਕੇ ਕਹਾਂਗਾ ਇੱਕ ਗੱਲ ਮੈਂ ਮੇਰੇ ਦਿਲ ਚ ਮੇਰਾ ਭਰਾ ਸੀ ਭਗਵੰਤ ਸਿੰਘ ਬਾਜੇ ਕੇ ਪ੍ਰਧਾਨ ਮੰਤਰੀ ਉਹ ਜਦੋਂ ਅੰਮ੍ਰਿਤ ਉਹਨੂੰ ਸਭ ਪਹਿਲਾਂ ਉਹ ਜੋ ਮਰਜੀ ਸੀ ਜਿਵੇਂ ਕਰਦਾ ਸੀ ਉਹ ਗੱਲ ਵਕਰੀ ਸੀ ਪਰ ਜਦੋਂ ਉਹਨੇ ਪੰਜਾਂ ਪਿਆਰਿਆਂ ਕੋਲੋਂ ਖੰਡੇ ਬਾਟੇ ਦੀ ਪੌ ਲੈ ਲਈ ਉਹ ਵੀਰ ਭਗਵੰਤ ਸਿੰਘ ਖਾਲਸਾ ਬਣ ਗਿਆ ਉਹਨੇ ਜਦੋਂ ਲੋਕੀ ਮਸ਼ਕਰੀਆਂ ਕਰਦੇ ਨੇ ਅੱਜ ਉਹ ਵੀਰ ਨਾ ਮੈਂ ਤੂੰ ਜੇਲ੍ਹ ਤੋਂ ਬਾਹਰ ਆਇਆ ਮੈਂ ਗੱਲ ਕਰਨ ਲੱਗਾ ਸੁਭਾਗਤ ਉਹਦਾ ਸੁਭਾਅ ਸੀ ਉਹਨੂੰ ਨਹੀਂ ਸੀ ਪਤਾ ਲੱਗਦਾ ਮੈਂ ਸੱਚ ਕਹਿ ਰਿਹਾ ਉਹਨੇ ਬੋਲ ਦੇਣਾ ਕਿਤੇ ਗੁੱਸਾ ਨਹੀਂ ਸੀ ਉਨੇ ਮੇਰੇ ਸਬੰਧ ਵਿੱਚ ਵੀ ਬੋਲਿਆ ਉਦੋਂ ਮੈਨੂੰ ਕਈ ਵੀਰਾਂ ਨੇ ਕਿਹਾ ਭਾਈ ਸਾਹਿਬ ਤੁਹਾਡੇ ਖਿਲਾਫ ਮੈਂ ਕਿਹਾ ਕੋਈ ਗੱਲ ਨਹੀਂ ਫਿਰ ਕੀ ਹੋ ਗਿਆ ਮੈਂ ਕਿਹਾ ਭਰਾਏ ਨਾ ਚੋੜਾ ਪਾਇਆ ਗੱਤਰੇ ਕੁਰਬਾਨ ਭਾਈ ਉਹਨੇ ਇਹ ਗੱਲ ਬੋਲੀ ਮੈਂ ਸੰਗਤ ਚ ਗੱਲ ਤਾਂ ਕਰਨ ਲੱਗਾ ਇਹ ਸਾਰਿਆਂ ਦੇ ਠੁਕਦੀ ਆ ਉਹਨੇ ਕਿਹਾ ਵੀ ਇਹ ਤਾਂ ਜੇਲ ਤਾਂ ਜਾਂਦੇ ਨੇ ਅਖੇ ਪੰਤ ਕੈਸਾ ਭਰਾ ਦਿੰਦਾ ਪੈਸਾ ਇਕੱਠਾ ਕਰਦੇ ਨੇ ਤੇ ਅੱਜ ਉਸ ਵੀਰ ਦੇ ਵੀ ਮਾਪਿਓ ਬੈਠੇ ਹੋਣਗੇ ਸਾਰਿਆਂ ਦੇ ਮਾਪਿਓ ਬੈਠੇ ਨੇ ਮੈਨੂੰ ਇੱਕ ਬੰਦਾ ਇੱਥੇ ਆ ਕੇ ਖੜਾ ਬਾਹ ਖੜੀ ਕਰਕੇ ਦੱਸਦੇ ਵੀ ਸਾਡੇ ਕੋਲ ਮਾਇਆ ਮੈਂ ਬਾਹ ਖੜੀ ਕਰਦਾ ਮੈਂ 1 ਸਾਲ ਜੇਲ ਤੇ 7 ਵੀ ਲੈ ਰਿਆਂ ਸਾਲ ਮੈਨੂੰ ਇੱਥੇ ਜੇਲ੍ਹ ਚ ਬਾਹਰ ਆਉਣ ਹੋ ਗਿਆ ਇੱਕ ਬੰਦਾ ਮੈਨੂੰ ਵਿਦੇਸ਼ ਦੇ ਵਿੱਚੋਂ ਇੱਕ ਬੰਦਾ ਮੈਂ ਗੁਰੂ ਰਾਮਦਾਸ ਦੇ ਦਰ ਤੇ ਬੈਠਾ ਖੜਿਆ ਇੱਕ ਬੰਦਾ ਆ ਕੇ ਮੈਨੂੰ ਕਹਿੰਦੇ ਮੇਰੇ ਪਰਿਵਾਰ ਨੂੰ ਪੈਸਾ ਭੇਜਾਂ ਜਾਂ ਪਰਵਾਨਦੇ ਨੂੰ ਪੈਸਾ ਭੇਜਿਆ ਮੇਰੀ ਧੌਣ ਵੱਢ ਦਿਓ ਜੀ ਬੋਲੇ ਸੋਹਿਆ ਜੰਨਾ ਕਰਨੀਆਂ ਬਹੁਤ ਸੋਖੀਆਂ ਗੱਲਾਂ ਕਰਨੀਆਂ ਬਹੁਤ ਸੋਖੀਆਂ ਨੇ ਅਖੇ ਜੀ ਪੈਸਾ ਇਕੱਠਾ ਕਰਕੇ ਫਲਾਣਾ ਕਰਕੇ ਤੁਰ ਕੇ ਤਾਂ ਵੇਖੋ ਜਿਹੇ ਅਸੀਂ ਵੀਡੀਓ ਪਾਈਏ ਸੋਸ਼ਲ ਮੀਡੀਆ ਤੇ ਇਹ ਤਾਂ ਪੈਸੇ ਇਕੱਠੇ ਕਰਦੇ ਨੇ ਮੈਂ ਜੁਨਾ ਲੋਕਾਂ ਨੂੰ ਵੀ ਕਹਿਣਾ ਸਾਡੇ ਚੈਨਲ ਆ ਕੇ ਲੈ ਜਾਓ ਫੜ ਲਓ ਸਾਡੇ ਚੈਨਲਾਂ ਦੀਆਂ ਡਾਕੇ ਛਟੇਲਾ ਲੈ ਲਓ ਉਹਨਾਂ ਨੇ ਰਿਕਾਰਡ ਕੱਢੋ ਆ ਕੇ ਸਾਡੇ ਵੀ ਕਿੰਨਾ ਦਾ ਪੈਸਾ ਕਮਾਇਆ ਸਾਨੂੰ ਵੀ ਪਤਾ ਲੱਗੇ ਅਸੀਂ ਕੋਈ ਕੰਮ ਇਹ ਦਿੱਲੀ ਸਾਡੇ ਸ਼ੰਗੂ ਮੋਰਚਾ ਲੱਗਿਆ ਮੈਂ ਪਹਿਲਾਂ ਵੀਡੀਓ ਨਹੀਂ ਪਾਈ ਕੋਈ ਪਰ ਮੈਂ ਜਨਨਾ ਰੋਜ਼ ਸੀ ਕਿਉਂ ਸਾਡੇ ਇਲਾਕੇ ਦਾ ਅਸੀਂ ਗਏ ਅੱਗੇ ਸੇਵਾ ਕੀਤੀ ਲੋਕੀ ਸਾਡੇ ਇੱਧਰ ਗਏ ਸੂਰਮੇ ਤੇ ਨਜ਼ਰ ਨਹੀਂ ਆਉਂਦੇ ਤੇ ਜਦੋਂ ਅਸੀਂ ਵੀਡੀਓ ਪਾਈ ਆ ਲੋ ਜੀ ਪੈਸਾ ਇਕੱਠਾ ਕਰਨ ਵਾਸਤੇ ਆ ਗਏ ਸਾਡੇ ਲੋਕਾਂ ਦੀ ਸੋਚ ਤੇ ਜੇ ਅਸੀਂ ਅੱਗੇ ਵਿਚਰਦੇ ਪਿਆ ਹੁਣ ਕਿਉਂ ਨਹੀਂ ਅੱਗੇ ਹੁੰਦੇ ਲੋਕਾਂ ਦੇ ਪੁੱਤ ਮਨਾਤੇ ਮੈਂ ਡਰ ਕੇ ਕਹਿੰਦਾ ਨਾ ਤਾਂ ਲੋਕਾਂ ਦਾ ਪੁੱਤ ਮરાਇਆ ਵੀ ਰਮਨਤਪਾਲ ਸਿੰਘ ਨਰਾਨੇ ਤੇ ਨਾ ਕਿਸੇ ਹੋਰ ਸਿੰਘ ਨੇ ਕੋਈ ਸਾਨੂੰ ਦਾਵਾ ਕਰੇ ਮੇਰੀ 15 ਸਾਲ ਹੋ ਗਏ ਪ੍ਰਚਾਰ ਦੀ ਸੇਵਾ 'ਚ ਕੋਈ ਦਾਵਾ ਕਰੇ ਮੈਂ ਇੱਕ ਵੀ ਬੰਦੇ ਤੇ ਪਰਚਾ ਵੀ ਪੈੰਡ ਦਿੱਤਾ ਆਪਣੇ ਸਿੰਘ ਦੇ ਉੱਪਰ ਨਾਉ ਪਰਚੇ ਨੇ ਇਕੱਲਾ ਚੱਲਣ ਡਿਆ ਸਾਨੂੰ ਕਹਿੰਦੇ ਲੋਕਾਂ ਦੇ ਪੁੱਤ ਬਣਾਂ ਤੇ ਕਿਹੜੇ ਮਰਾਂ ਤੇ ਜੇ ਦਿਨ ਮਰਨ ਦੀ ਵਾਰੀ ਆਏਗੀ ਸਾਹਮਣੇ ਖੜ ਕੇ ਮਰਾਂਗੇ ਪਰ ਬਾਣੀ ਆ ਗਈ ਪੁਰਸਨਾਂ ਲੜਨ ਦੇ ਵੀ ਪਰਚੇ ਨੇ 302 ਦੇ ਵੀ ਪਰਚੇ ਨੇ ਕ੍ਰਿਸ਼ਨਾਂ ਦੇ ਵੀ ਪਰਚੇ ਨੇ ਸ਼ਰੇ ਆਵੇਂ ਜੋ ਕੀਤਾ ਸ਼ਰੇ ਹਮ ਕੀਤਾ ਪਰ ਮੈਂ ਇੱਕ ਗੱਲ ਦੁੱਖ ਤਾਰ ਹੋ ਰਿਹਾ ਜਦੋਂ ਸਾਡੇ ਸਾਨੂੰ ਬੋੜਦੇ ਨੇ ਦੁੱਖ ਤਾਂ ਲੱਗਦਾ ਹੈ ਬਗਾਨੇ ਦਾ ਦੁੱਖ ਤੇ ਹੈ ਹੀ ਨਹੀਂ ਸਾਨੂੰ ਜਿਹੜਾ ਸਾਡਾ ਹੈ ਹੀ ਨਹੀਂ ਜਿਹੜਾ ਸਾਡਾ ਬਣਿਆ ਹੀ ਨਹੀਂ ਉਹਦਾ ਦੁੱਖ ਸੀ ਕੀ ਮਨਾਈਏ ਪਰਵਾਹ ਨਹੀਂ ਦੁੱਖ ਤੇ ਉਦੋਂ ਜਦੋਂ ਸਾਡੇ ਸਾਡੀਆਂ ਨਤਾਂ ਖਿੱਚਦੇ ਦੇ ਕੱਟ ਕਰ ਲਿਆ ਜ਼ਮੀਨ ਪਿੱਛੇ ਮੇਰੀ ਭੈਣ ਬੈਠੀ ਦਲਜੀਤ ਸਿੰਘ ਕਲਸੀ ਦੇ ਘਰੋਂ ਮੇਰੀ ਭੈਣ ਦੁੱਖ ਲੱਗਦਾ ਨਾ ਉਹ ਵੀਨ ਆਪਣਾ ਕਰੀਅਰ ਬਰਬਾਰ ਕਰਕੇ ਵੀਰ ਸ਼ਹੀਦ ਦੀਪ ਸਿੰਘ ਕੱਲੀ ਕੱਲੀ ਗੱਲ ਬੋਲਦਾ ਸੀ ਨਾ ਕਹਿੰਦੇ ਪੈਸਾ ਸਾਨੂੰ ਪਤਾ ਹੈ ਅਖੀਰਲੇ ਟਾਈਮ ਦੇ ਵਿੱਚ ਭਰਾ ਸ਼ਹੀਦ ਦੀਪ ਸਿੰਘ ਸਿੱਧੂ ਦੀ ਫਾਈਨੈਂਸ਼ੀਅਲ ਕੰਡੀਸ਼ਨ ਕੀ ਸੀ ਕਿਉਂਕਿ ਜਿੰਨਾ ਕਸੀਂ ਨੇੜੇ ਸੀ ਅਸੀਂ ਕਦੇ ਰੋਲਾ ਨਹੀਂ ਪਾਇਆ ਸੀ ਕਿੰਨਾ ਕਦੇੜੇ ਸੀ ਕਦੇ ਰੋਲਾ ਨਹੀਂ ਪਾਇਆ ਭਰਾ ਏ ਇੱਥੇ ਵੱਸਦਾ ਉਹ ਇੱਥੇ ਇੱਥੇ ਕਿਸੇ ਨੂੰ ਚੀਰ ਕੇ ਨਹੀਂ ਵਿਖਾ ਸਕਦੇ ਉਹ ਸਾਡੇ ਵਾਸਤੇ ਕੀ ਸੀ ਤੇ ਸਾਡੇ ਵਾਸਤੇ ਕੀ ਰਹੇਗਾ ਇਹ ਸੁਫਾਈਆਂ ਨਹੀਂ ਦੇਣੀਆਂ ਕਿਸੇ ਨੂੰ ਪਰ ਕਿਹੜੇ ਹਾਲਾਤ ਵੀਰ ਤੇਜੀਤ ਸਿੰਘ ਕਲਸੀ ਦੇ ਘਰੋਂ ਪੈਣ ਮੈਂ ਜਿਹੜੀ ਗੱਲ ਕਰ ਰਿਹਾ ਉਹ ਕਾਦੇ ਵਾਸਤੇ ਜੇਲਾ ਕੱਟਦੇ ਪਏ ਨੇ ਕਿਹੜੀਆਂ ਕੋਠੀਆਂ ਬਣਾ ਲਈਆਂ ਕਿਹੜੀਆਂ ਬਿਲਡਿੰਗਾਂ ਬਣਾ ਲਈਆਂ ਜਿਹੜੇ ਲੋਕ ਮੈਂ ਗੱਲ ਕਰੀ ਜ਼ਮੀਨਾਂ ਪਿੱਛੇ ਪਹਿਲਾਂ ਜ਼ਮੀਨਾਂ ਪਿੱਛੇ ਆਪਾਂ ਜਾ ਕੇ ਦਿੱਲੀ ਬੈਠੇ ਅਸੀਂ ਵੀ ਬੈਠੇ ਰਿਆਂ ਅਸੀਂ ਵੀ ਬੈਠੇ ਜਾਂ ਸਾਲ ਜਿੰਨੇ ਕੋ ਕਾਸ਼ੀ ਸੇਵਾ ਕੀਤੀ ਹੁਣ ਵੀ ਸ਼ਮੂਤ ਬੈਠੇ ਆ ਪਰ ਦੁੱਖ ਇਹ ਹੈ ਉਹ ਜਿਨ੍ਹਾਂ ਨੇ ਜ਼ਮੀਨਾਂ ਦਿੱਤੀਆਂ ਯੋਧਿਆਂ ਸੂਰਬੀਰਾਂ ਨੇ ਜਿਹੜਾ ਉਹਨਾਂ ਦੀਆਂ ਪੈੜਾਂ ਤੇ ਚੱਲਿਆ ਉਹਨਾਂ ਪਿੱਛੇ ਕਿਉਂ ਨਹੀਂ ਤੁਰਦੇ ਤੁਸੀਂ ਓਏ ਉੱਥੇ 5000 ਟਰੈਕਟਰ ਟਰਾਲੀ ਲੈ ਗਏ ਇੱਥੇ ਪੰਜ ਟਰੈਕਟਰ ਟਰਾਲੀ ਨੇ ਖੜੇ ਤੁਹਾਡੇ ਕਿਸਾਨ ਭਰਾਵਾਂ ਨੂੰ ਜਵਾਬ ਦਿਓ ਭਈ ਕਿਉਂ ਜੇ ਉੱਥੇ ਸਾਡੇ ਭਰਾ ਨਿਸ਼ਾਨਾ ਵਾਲੇ ਭਰਾ ਨਾਨਸਿਕ ਜਥੇਬੰਦੀਆਂ ਜੇ ਲੰਗਰ ਵਾਲੀਆਂ ਸੰਪਰਦਾਵਾਂ ਜੇ ਕਿਸਾਨੀ ਮੋਰਚੇ 'ਚ ਜਾ ਕੇ ਸਿੰਘਾਂ ਵਾਸਤੇ ਤੁਹਾਡੇ ਜ਼ਮੀਨਾਂ ਵਾਸਤੇ ਲੜ ਸਕਦੀਆਂ ਨੇ ਤੇ ਉਹ ਕਿਸਾਨ ਜਥੇਬੰਦੀਆਂ ਸਿੰਘਾਂ ਵਾਸਤੇ ਕਿਉਂ ਨਹੀਂ ਲੜਦੀਆਂ ਮੈਂ ਭੰਡ ਨਹੀਂ ਰਿਹਾ ਉਹਨਾਂ ਨੂੰ ਮੈਂ ਤਰਲਾ ਕਰ ਰਿਹਾ ਝੋੜੀ ਅੱਡ ਕੇ ਉਹਨਾਂ ਤੇ ਤਰਲਾ ਵੀ ਆਓ ਤੁਹਾਡੀ ਲੋੜ ਆ ਸਾਨੂੰ ਤੁਹਾਡੀ ਲੋੜ ਆ ਜਿਸ ਕੌਮ ਨੂੰ ਤੁਹਾਡੀ ਲੋੜ ਹੈ ਜਿਹੜਾ ਭਰਾਵਾਂ ਨੂੰ ਇਹਨਾਂ ਮਹਿਮਾਨਾਂ ਨੂੰ ਨਹੀਂ ਤਾਂ ਮੈਂ ਡਰ ਕੇ ਕਿਹਨਾਂ ਪਰਮੇਸ਼ਰ ਤੋਂ ਜਿਹੜੇ ਜੇਲ੍ਹ 'ਚ ਬੈਠੇ ਨੇ ਮੈਂ ਸੱਚ ਕਹਿ ਰਿਹਾ ਕੋਈ ਫਿਕਰ ਨਹੀਂ ਕੋਈ ਗੱਲ ਨਹੀਂ ਪਰ ਸੱਚ ਜਾਣਿਓ ਮੈਨੂੰ ਫਿਕਰ ਉਹ ਮਾਂ ਦਾ ਜਿਹੜੀ ਮਾਂ ਬੈਠੀ ਉਹ ਮਾਂ ਦਾ ਸੌਂਖਾ ਬਹੁਤ ਲੱਗਦਾ ਹੈ ਭੋਖੜਤਾਲ ਉਧਰ ਜਦੋਂ ਮਾਂ ਦਾ ਪੁੱਤ ਨਾ ਰੋਟੀ ਖਾਵੇ ਤੇ ਮਾਂ ਤੇ ਕੀ ਬੀਤਦੀ ਹੈ ਮਾਂ ਨੂੰ ਪਤਾ ਹੁੰਦਾ ਤੇ ਬੈਠੀਆਂ ਨੇ ਮਾਮਾ ਇੱਤੇ ਜਿਹਦੇ ਪੁੱਤ ਦੇ ਉਂਗਲ ਤੇ ਮਰ ਜਾ ਭਲੇੜ ਮੱਜਦੇ ਤੇ ਮਾਂ ਮਰ ਜਾਂਦੀ ਹੈ ਤੇ ਅੱਜ ਪੁੱਤ ਕਿਹੜੇ ਨਾਤਾ ਦੇ ਵਿੱਚ ਨੇ ਤੇ ਆਪਾਂ ਕਾਪਾਂ ਕੀ ਤੁਰੇ ਫਿਰਦੇ ਆਕਾਸ਼ ਹੈ ਤੁਹਾਡਾ ਲਾ ਨੂੰ ਆਪਣੇ ਆਪ ਤੇ ਵੀ ਦਰ ਫਿੱਡੇ ਨੂੰ ਕੰਨੇ ਅਸੀਂ ਆਪਣੇ ਆਪ ਨੂੰ ਕੰਨੇ ਆ ਆਕਾਸ਼ ਹੈ ਸਾਡਾ ਸਾਡੇ ਕਾਮ ਦੇ ਯੋਧਿਆਂ ਵਾਸਤੇ ਪਤਾ ਲੱਗੇ ਸ਼੍ਰੀ ਅੰਮਰ ਸਰ ਸਹਿਬ ਦੀ ਧਰਤੀ ਤੇ ਸਰਕਾਰਾਂ ਚੁੰਨਦੀਆਂ ਕਿਨੇ ਨੇ ਜੇ ਸਰਕਾਰਾਂ ਸੁਣਦੀਆਂ ਕਿਨੇ ਨੇ ਸਰਕਾਰਾਂ ਨੇ ਸੁਣਨਾ ਜੇ ਤੈਨ ਤੁਹਾਡੀ ਮжоਰਿਟੀ ਹੋਏਗੀ ਇਸੇ ਸਟੇਜ ਤੇ ਖੜਾ ਬੋੜ ਕੇ ਗਿਆ ਸੀ ਜਥੇਬੰਦੀਆਂ ਬਾਰੇ ਜਥੇਦਾਰਾਂ ਬਾਰੇ ਉਹ ਸੱਚੀਆਂ ਨਹੀਂ ਕੰਨਾ ਸੱਚੀਆਂ ਨੇ ਸਾਡੇ ਟਕਸਾਲਾਂ ਦੇ ਜਿਹੜੇ ਜ਼ਿੰਮੇਵਾਰ ਮੈਂ ਕਹਿੰਨਾ ਜਿਹੜੇ ਟਕਸਾਲ ਦੇ ਮੁਖੀ ਹੁੰਦੇ ਨੇ ਉਹ ਜਿਹਦੇ 15-15 ਪਰਚੇ ਹੁੰਦੇ ਨੇ ਤੇ ਲਿਆਓ ਇੱਥੇ ਟਕਸਾਲਾਂ ਦੇ ਮੁਖੀ ਨੂੰ ਕਿੰਨੇ ਕ ਪਰਚੇ ਚੱਲਦੇ ਹੋਣਾਂ ਤੇ ਜਮੀਨਾਂ ਦੇ ਕਬਜ਼ਿਆਂ ਦੇ ਪਰਚੇ ਤੇ ਹੋਣਗੇ ਗੁਰਦੁਆਰਿਆਂ ਦੇ ਕਬਜ਼ਿਆਂ ਦੇ ਪਰਚੇ ਤੇ ਹੋਣਗੇ ਸੰਪਰਦਾਵਾਂ ਦੇ ਮੁਖੀਆਂ ਦੇ ਪਰ ਮਾਫ਼ ਕਰਨਾ ਕਾਨੂੰਨ ਦਾ ਇੱਕ ਹੀ ਪਰਚਾ ਦਿਖਾ ਦਿਓ ਇਹਨਾਂ ਦੇ ਉੱਪਰ ਮੇਰੇ ਤੇ ਨਾ ਪਰਚੇ ਨੇ ਇੱਕ ਪਰਚਾ ਦਿਖਾ ਦਿਓ ਜੇ ਕਿਸੇ ਥੱਪੜ ਮਾਰਿਆ ਹੋਵੇ ਮੈਂ ਸਾਰੇ ਪਰਚੇ ਕਾਨੂੰਨ ਨਾਲ ਲੇਟੜ ਦੇ ਅਖੇ ਜੀ ਪੈਸਾ ਇਕੱਠਾ ਕਰਦੇ ਨੇ ਪੈਸਾ ਇਕੱਠਾ ਕਰਦੇ ਨੇ ਇੱਥੇ ਬੈਠੇ ਨੇ ਭਰਾ ਵੀਰ ਮਿਰਖਾ ਚਾਚਾ ਆਇਆ ਨਹੀਂ ਪਰਮਜੀਤ ਸਖ ਅੱਲ ਹੀ ਨਹੀਂ ਆਇਆ ਪਧਰੀ ਸਾਹਿਬ ਬੈਠੇ ਨੇ ਇਹ ਮੇਰਾ ਮੈਂ ਬਿਜ਼ਨਸਮੈਨ ਬੰਦਾ ਸੀ ਕੁਣ ਲੋਕਾਂ ਨੂੰ ਦੱਸਦੇ ਫਿਰਿਏ ਸਾਡਾ ਇਹ ਕੰਮ ਹੈ ਧਰੋ ਚੰਗੇ ਆ ਸੀ ਅਸੀਂ ਲੋਕਾਂ ਨੂੰ ਦੱਸਿਓ ਕਿਸਾਨੀ ਸੰਘਰਸ਼ ਚ ਕਿਸਾਨਾਂ ਦੀਆਂ ਜ਼ਮੀਨਾਂ ਉੱਥੇ ਪਈਆਂ ਨੇ ਤੇ ਸਾਡਾ ਕੀ ਨੁਕਸਾਨ ਆ ਕੇ ਵੇਖ ਲਓ ਜੇ ਗਿਣ ਕੇ ਵੇਖ ਲਓ ਜੇ ਜੇ ਗਿਣਤੀ ਕਰਨੀ ਕਿੰਨੇ ਕਰੋੜਾਂ ਚ ਤੇ ਆ ਕੇ ਵੇਖ ਲਓ ਜੇ ਕਿੰਨੇ ਕਰੋੜਾਂ ਦਾ ਨੁਕਸਾਨ ਹੈ ਲਿਖ ਕੇ ਦਵਾਂਗਾ ਕੱਲਾ ਕੱਲਾ ਕਲਵੰਤ ਸਿੰਘ ਜੀ ਬੈਠੇ ਨੇ ਪੁੱਛ ਲਓ ਇਹਨਾਂ ਨੂੰ ਕੀ ਕੰਮਕਾਰ ਸੀ ਮੇਰਾ ਜੇ ਕਿਸੇ ਨੇ ਪੁੱਛਣਾ ਹੈ ਦੇੜ ਕਿੰਨੇ ਦੇ ਵਿੱਚ ਗਡਾਉਣ ਦੇ ਵਿੱਚ ਘਾਓ ਕੇ ਬੇ ਨੇ ਗਡਾਉਣਾ ਚ ਘਾਓ ਕੇ ਬੇ ਨੇ ਵੇਰ ਉਸ ਘਾਓ ਕੇ ਬੇ ਨੇ ਪਰ ਦੱਸਿਆ ਨਹੀਂ ਕਦੇ ਜਿਤਾਇਆ ਨਹੀਂ ਰੋਜ਼ ਕਿਸੇ ਨਾਲ ਦੁੱਖ ਤਾਂ ਲੱਗਦਾ ਜਦੋਂ ਆਪਣੀ ਕਹਿ ਦਿੰਦੇ ਨੇ ਜਿਹੜਾ ਪੈਸਾ ਇਕੱਠਾ ਕਰਦੇ ਫਿਰਦੇ ਨੇ ਲਿਆਓ ਯਾਰ ਕਿੱਥੇ ਇਕੱਠਾ ਕੀਤਾ ਦਿਖਾਓ ਸਾਨੂੰ ਮੈਂ ਇਸ ਕਰਕੇ ਬੇਇਨਤੀ ਕਰਾਂਗਾ ਇਹ ਹੀ ਗੱਲਾਂ ਕਰਦੇ ਕਰਦੇ ਅਸੀਂ ਪਹਿਲਾਂ ਆਪਣੇ ਯੋਧੇ ਕਲਾਏ ਨੇ ਸੂਰਮੇ ਕਲਾਏ ਨੇ ਆਹੀ ਗੱਲਾਂ ਨਿੱਕੀਆਂ ਨਿੱਕੀਆਂ ਕਰਦੇ ਅਸੀਂ ਆਪਣੇ ਇਹ ਭਰਾ ਜਮਾ ਲੈਣੇ ਨੇ ਤੇ ਆਉਣ ਵਾਲੇ ਸਮੇਂ ਦੇ ਵਿੱਚ ਫਿਰ ਬਾਬਾ ਬੰਦਾ ਸਿੰਘ ਬਹਾਦਰ ਦੇ ਪੈੜਾ ਤੇ ਬਾਬਾ ਦੀਪ ਸਿੰਘ ਦੀਆ ਪੈੜਾ ਤੇ ਸੰਤ ਗਿਆਨੀ ਜਰਨੈਲ ਸਿੰਘ ਖਾਲਸਾ ਪਿੰਡਰਾਲਿਆਂ ਦੀਆਂ ਪੈੜਾ ਤੇ ਓਏ ਨਹੀਂ ਜੇ ਤੁਰਨਾ ਕਿਸੇ ਨੇ ਜਿਹਾ ਹੀ ਕਰਨਾ ਹੈ ਜਿਹਾ ਹੀ ਕੁਝ ਕਰਨਾ ਹੈ ਪੰਥ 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 ਆਪਾਂ ਬੂਖਦੇ ਆ ਉਹ ਪੰਥ ਬਣੇ ਢਾਲ ਆ ਕੇ ਖੜੇ ਆ ਜੈਤੋਂ ਦਾ ਮੋਰਚਾ ਕਾਦੇ ਵਾਸਤੇ ਸੀ ਮੋਰਚਾ ਇਹੀ ਸੀ ਨਾ ਗੱਲ ਗੁਰੂ ਗ੍ਰੰਥ ਸਾਹਿਬ ਦਾ ਪਾਠ ਜਿਹੜਾ ਸੀ ਖੰਡਤ ਹੋ ਗਿਆ ਅੰਗਰੇਜ਼ਾਂ ਨੇ ਕਰਤਾ ਤੇ ਦਿੱਤੀਆਂ ਕੁਰਬਾਨੀਆਂ 120 22 ਕੁਰਬਾਨੀਆਂ ਦਿੱਤੀਆਂ ਨੇ ਦਿੱਤੀਆਂ ਅੜੀ ਸੀ ਨਾ ਤੁਹਾਡੀ ਤੁਹਾਡੀ ਅੜੀ ਸੀ ਸਿੱਖਾਂ ਦੀ ਅੜੀ ਸੀ ਵੀ ਸ਼ਰੀਅਤ ਖੰਡ ਪਰ ਸਾਹਿਬ ਕਰਨੇ ਕਰਨੇ ਨੇ ਤੇ ਜੇ ਅੱਜ ਅੜੀ ਕਰ ਲਾ ਭਾਈ ਅਮਰਤਪਾਲ ਸਿੰਘ ਨੂੰ ਪੰਜਾਬ ਲੈ ਕੇ ਆਉਣਾ ਆਉਣਾ ਤੇ ਮੈਂ ਜੂ ਰਾਮ ਦੱਸਦੇ ਦਰਦਾਂ ਖੁੱਤਾ ਮੈਂ ਦਾਅਵੇ ਨਾਲ ਕਹਿੰਦਾ ਜੇ ਕਾਮਯਾਬੀ ਕਰ ਲੇ ਇੱਕ ਹਫਤੇ ਦੇ ਵਿੱਚ ਵਿੱਚ ਭਾਈ ਅਮਰਪਤ ਸਿੰਘ ਅੰਮਰਸਦੀ ਜੇਲ੍ਹ ਚ ਹੋਏਗਾ ਇੱਕ ਹਫਤੇ ਦੇ ਵਿੱਚ ਵਿੱਚ ਇੱਕ ਆ ਕਰੋ ਸਾਰੇ ਪੰਧੜਾ ਛੱਡ ਦਿਓ ਇੱਥੇ ਕੋਈ ਆਵੇ ਮੈਂ ਕਹਿੰਦਾ ਕੋਈ ਆਵੇ ਆਪਾਂ ਹਰ ਇੱਕ ਨੂੰ ਭਟਦੇ ਆ ਇੱਥੇ ਸਟੇਜ ਤੇ ਨਾਂ ਬੋਲਿਓ ਨਾ ਭੰਡਿਓ ਹਰ ਇੱਕ ਦੀ ਲੋੜ ਹੈ ਸਾਨੂੰ ਹਰ ਇੱਕ ਭਰਾ ਦੀ ਲੋੜ ਹੈ ਜਿਹੜਾ ਮਰਜੀ ਵੀਰ ਆਵੇ ਹਰ ਇੱਕ ਦੀ ਸਪੋਰਟ ਲਓ ਤੇ ਦੂਜੀ ਬੇਨਤੀ ਇੱਕ ਤਰੀਕ ਮੈਂ ਆਪਣੀ ਮਾਂ ਨੂੰ ਕਹਾਂ ਦਾ ਸਟੇਜ ਤੋਂ ਅਨਾਉਂਸ ਕਰ ਦੇ ਭਾਵੇਂ ਕੱਲ ਦੀ ਭਾਵੇਂ ਪਰਸੋਂ ਦੀ ਵੀ ਮੈਨੂੰ ਮੇਰੇ ਭਰਾ ਮੈਨੂੰ ਮੇਰੇ ਬੱਚੇ ਕਿਸਾਨ ਇੱਥੇ ਟਰੈਕਟਰ ਟਰਾਲੀਆਂ ਦੇ ਵਿੱਚ ਵਿਖਣੇ ਚਾਹੀਦੇ ਨੇ ਇਹ ਸ਼ਹਿਰ ਸਾਰਾ ਮੈਨੂੰ ਕਿਸਾਨ ਭਰਾਵਾਂ ਦਾ ਵਿਖਣਾ ਚਾਹੀਦਾ ਤੇ ਉਹ ਮਾਂ ਜਿਸ ਦਿਨ ਤਰੀਕ ਦੇਵੇਗੀ ਵੇਖਾਂਗੇ ਵੀ ਸਾਡੇ ਭਰਾ ਕਿਸਾਨ ਜੱਠੇ ਬੰਦੀਆਂ ਕਿੰਨੀਆਂ ਕਉਂਦੀਆਂ ਨੇ ਫਿਰ ਅਸੀਂ ਵੀ ਕਹਿਣ ਜੋਗੇ ਹੋਵਾਂਗੇ ਸਾਨੂੰ ਕਹਿੰਦੇ ਨਾ ਵੀ ਤੁਰਦੇ ਨਹੀਂ ਜਾਂ ਕਹਿੰਦੇ ਨਹੀਂ ਫਿਰ ਅਸੀਂ ਵੀ ਕਹਿਣ ਜੋਗੇ ਹੋ ਜਾਾਂਗੇ ਉਹ ਕਰੇ ਮਾਫ਼ ਤੁਹਾਨੂੰ ਇਸ ਸਟੇਜ ਤੋਂ ਆਵਾਜ਼ ਇਨੀਆਂ ਨੂੰ ਬੇਨਤੀ ਕਰਦਾ ਮੈਂ ਖਿਮਾ ਦਾ ਜਾਚਕਾਂ ਸ਼ਬਦ ਕੋਈ ਬਾਦਖਾਤ ਬੋਲਿਆ ਗਿਆ ਹੋਵੇ ਤੇ ਮੈਨੂੰ ਮਾਫ਼ ਕਰੇ